ਅਸੀਂ ਦੋ ਸਤੰਬਰ ਨੂੰ ਦੁਬਾਰਾ ਇਸ ਵਿਰਾਸਤੀ ਅੰਬ ਦੇ ਕੋਲ ਆਏ ਹਾਂ, ਪਿੰਡ Boore Jattan. ਤੁਸੀਂ ਇਹ ਅੱਗੇ ਵੀ ਅੰਬ ਦਾ ਬਿਰਖ ਵੇਖਿਆ ਹੋਇਆ ਆ, ਤੇ ਅਸੀਂ ਕੋਸ਼ਿਸ਼ ਕਰ ਰਹੇ ਸੀ ਵੀ ਜੇ ਇਹਦੇ ਕੁਝ ਬੱਚੇ, ਜਾਣੀ ਕਿ ਇਹਦੇ ਤੋਂ ਕੁਝ ਬੂਟੇ ਤਿਆਰ ਹੋ ਸਕਦੇ ਆ, ਜਿਹੜੇ ਕਿ ਇਹ ਅੰਬ ਹੁਣ ਕਿੰਨਾ ਚਿਰ ਚੱਲਦਾ ਪਤਾ ਨਹੀਂ, ਕਿਉਂਕਿ ਇਹਨੂੰ ਸੇਂਕ ਬਹੁਤ ਵੱਡੇ ਪੱਧਰ ਤੇ ਪੈ ਗਈ ਸੀ। ਸੋ ਆਹ ਦੇਖੋ, ਸੋ ਆਹ ਦੇਖੋ, ਅਸੀਂ ਇਹਦੇ ਥੱਲਿਓਂ ਕੁਝ ਬੂਟੇ ਲੱਭ ਰਹੇ ਸੀ, ਤੋਂ ਇੱਕ ਬੂਟਾ ਆਹ ਦੇਖੋ ਸਾਨੂੰ ਛੋਟਾ ਜਿਹਾ ਮਿਲਿਆ। ਇਸ ਤੋਂ ਅਗਲਾ ਕ੍ਰਿਸ਼ਮਾ ਤੁਹਾਨੂੰ ਮੈਂ ਦਿਖਾਵਾਂ, ਕਿਉਂਕਿ ਆਹ ਜਿਹੜਾ ਅੰਬ ਆ ਨਾ, ਅਸਲ 'ਚ ਇਹ ਤਿੰਨ ਨੇ, ਤਿੰਨ ਇੱਕ ਤਰ੍ਹਾਂ ਡਾਹਣੇ ਨੇ। ਇਹ ਇਹ ਤਿੰਨ ਅੰਬ ਸੀਗੇ, ਇੱਕ ਆ ਦੋ ਤੇ ਉਹ ਤਿੰਨ, ਇਹ ਤਿੰਨ ਸੀਗੇ, ਜਾਣੀ ਕਿ ਕਿਸੇ ਵਕਤ ਸ਼ਾਇਦ ਇਹ ਤਿੰਨ ਗਿਟਕਾਂ ਲੱਗੀਆਂ ਹੋਣਗੀਆਂ, ਠੀਕ ਹੈ ਜੀ, ਜਦੋਂ ਸਦੀਆਂ ਪਹਿਲਾਂ ਇਹ ਅੰਬ ਲਾਇਆ ਗਿਆ। ਤੇ ਤਿੰਨ ਦੇ ਵਿੱਚੋਂ ਤਿੰਨ ਨਿਕਲ ਆਏ ਇਹ ਅੰਬ। ਇਹਨਾਂ ਨੂੰ ਤਿੰਨ ਹੀ, ਤਿੰਨ ਜਾਂ ਚਾਰ ਤਰ੍ਹਾਂ ਦੇ ਅੰਬ ਲੱਗਦੇ ਆ। ਦੇਖੋ ਇਹਦੇ ਥੱਲੇ ਇਹਦਾ ਇੱਕ ਬੱਚਾ ਕਹਿ ਲਓ, ਜਾਂ ਇਹਦੇ ਗਿਟਕ ਤੋਂ ਪੈਦਾ ਹੋਇਆ, ਅੰਬ ਤੋਂ ਪੈਦਾ ਹੋਇਆ ਇੱਕ ਛੋਟਾ ਜਿਹਾ ਬੂਟਾ। ਹਕੀਮ ਜੀ ਦਿਖਾਇਓ ਤਾਂ।
ਇਹ ਵੀ ਭਾਜੀ ਤਿੰਨ ਆ ਭਾਜੀ, ਇੱਕ ਦੋ ਤਿੰਨ।
ਓਏ ਹੋਏ ਹੋਏ, ਆ ਗਿਣਿਓ ਯਾਰ, ਇੱਕ ਦੋ ਐਂਡ ਤਿੰਨ, ਇੱਕ ਦੋ ਐਂਡ ਤਿੰਨ, ਇੱਕ ਦੋ ਤਿੰਨ।
ਹਾਂਜੀ, ਇੱਕ ਦੋ ਤਿੰਨ।
ਆ ਦੇਖੋ,
ਉੱਪਰੋਂ ਵੀ ਦੀਦੇ ਭਾਜੀ, ਆਹ ਇੱਕ, ਆਹ ਦੂਸਰਾ, ਆਹ ਤੀਸਰਾ, ਤਾਂ ਗਿਟਕ ਇੱਕੋ ਹੀ ਆ ਭਾਜੀ।
ਆ ਦੇਖੋ, ਓਏ ਹੋਏ, ਹਾਂ ਹਨਾ ਜੀ, ਦੇਖ ਲਓ
ਹਾਂਜੀ ਹਾਂਜੀ, ਇਹ ਦੇਖ ਲਓ ਵੀ ਇੱਧਰ ਵੀ ਹੈਰਾਨੀ ਹੋਈ ਮਤਲਬ ਦੇਖ ਕੇ ਤੇ ਯਾਰ ਕੈਸੀ ਕ੍ਰਿਸ਼ਮਾ ਯਾਰ ਭਾਜੀ।
ਕੁਦਰਤ ਦਾ ਹੈ।
ਨਹੀਂ ਤਾਂ ਅਸੀਂ ਅੰਬ ਬੀਜਦੇ ਜਿੱਦਾਂ ਨਰਸਰੀ 'ਚ ਭਾਜੀ, ਇੱਕ ਗਿਟਕ 'ਚੋਂ ਇੱਕ ਹੀ ਨਿਕਲਦਾ।
ਹੂੰ ਦੇਖੋ
ਇਹ ਪਹਿਲੀ ਵਾਰੀ ਮੈਂ ਜ਼ਿੰਦਗੀ 'ਚ ਦੇਖਿਆ ਵੀ ਇੱਕ ਗਿਟਕ 'ਚੋਂ ਤਿੰਨ ਅੱਖਾਂ ਨਿਕਲੀਆਂ।
ਤਿੰਨ ਨਿਕਲੇ ਨੇ।
ਤੇ ਇੱਧਰ ਵੀ ਤਿੰਨ ਭਾਜੀ।
ਵਾਹ, ਇਹ ਮਹਾਨ ਬਿਰਖ, ਵਿਰਾਸਤੀ ਬਿਰਖ, ਕਮਾਲ ਦਾ ਯਾਰ ਬਿਰਖ ਆ। ਪਰਿਵਾਰ ਵਾਲੇ ਕਹਿੰਦੇ ਕਿ ਇਸ ਬਿਰਖ ਦੇ ਹੇਠਾਂ ਬੈਠ ਕੇ ਕਈ ਸਾਧੂ ਮਹਾਤਮਾ ਭਗਤੀ ਕਰਦੇ ਰਹੇ ਨੇ,
ਕਈ ਮਹਾਂਪੁਰਸ਼ ਕਹਿੰਦੇ ਹੁਣ ਵੀ ਆਉਂਦੇ ਆ।
ਕਈ ਮਹਾਂਪੁਰਖ ਭਗਤੀ ਕਰਦੇ ਰਹੇ, ਤੇ ਅੱਜ ਵੀ ਪਿੰਡ Boore Jattan 'ਚ ਬਹੁਤ ਸਾਰੇ ਮਹਾਂਪੁਰਖ, ਵੱਖ-ਵੱਖ ਸੰਪਰਦਾਵਾਂ ਦੇ ਸੰਤ ਮਹਾਤਮਾ ਕਈ ਕਹਿੰਦੇ ਆਉਂਦੇ ਆ। ਪਰਿਵਾਰ ਦੱਸ ਰਿਹਾ ਸੀ ਸਾਨੂੰ, ਕਹਿੰਦੇ ਵੀ ਉਹ ਇੱਥੇ ਸੀਸ ਨਿਵਾ ਕੇ ਜਾਂਦੇ ਨੇ ਇਸ ਅੰਬ ਨੂੰ, ਇਸ ਬਿਰਖ ਨੂੰ। ਕਮਾਲ ਹੈ ਯਾਰ, ਹੈ। ਪਰ ਇਹਦੀ ਜਿਹੜੀ ਵਾਈਬ ਵੀ ਆ ਨਾ ਇੱਥੇ, ਕਿੰਨੀ ਪੋਜ਼ਿਟਿਵ ਵਾਈਬ ਆ, ਐਨਰਜੀ ਕਿੰਨੀ ਆ, ਤੇ ਕਿੰਨਾ ਹਨਾ ਭਾਜੀ ਵਧੀਆ ਹਨਾ ਲੱਗ ਰਿਹਾ ਇੱਥੇ।
ਐਨਰਜੀ ਭਾਜੀ ਕਿੰਨੀ, ਇੱਕ ਇੱਕ ਤਰੰਗ ਉੱਠਦੀ ਭਾਜੀ ਸਰੀਰ।
ਆ ਦੇਖੋ, ਹਾਂ, ਇਹਦੇ ਕੋਲ ਖੜ ਕੇ, ਇਹਦੇ ਕੋਲ ਬੈਠ ਕੇ ਮਤਲਬ ਅੱਜ ਜਦੋਂ ਅਸੀਂ ਆਏ ਨਾ ਤੇ ਅਸੀਂ ਆਹ ਦੇਖ ਲਓ ਜੋੜੇ ਲਾ ਲਏ। ਆਹ ਦੇਖੋ, ਆ ਭਾਜੀ ਨੇ ਵੀ ਜੋੜੇ ਲਾਏ ਆ, ਹਕੀਮ ਸਾਹਿਬ ਨੇ, ਇਹਨਾਂ ਨੇ ਵੀ ਜੋੜੇ ਲਾ ਲਏ।
ਮੈਂ ਕਿਹਾ ਬਚਾਇਆ।
ਅਸੀਂ ਜੋੜੇ ਲਾ ਕੇ ਇੱਧਰ ਆਏ ਆ ਕੋਲ, ਕਿਉਂਕਿ ਪਹਿਲਾਂ ਸਾਨੂੰ ਪਤਾ ਨਹੀਂ ਸੀ, ਪਰ ਅੱਜ ਨਹੀਂ ਅਸੀਂ ਆ ਸਕੇ ਇੱਦਾਂ ਕੋਲ ਦੇ। ਮੈਂ ਕਿਹਾ ਨਹੀਂ ਯਾਰ, ਕਮਾਲ ਆ ਬਈ, ਇਹ ਤਾਂ ਬਹੁਤ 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 ਕਮਾਲ ਆ,
ਬਹੁਤ ਵਿਸ਼ਾਲ ਆ ਭਾਜੀ ਦਰਖਤ।
ਬਹੁਤ ਵਿਸ਼ਾਲ ਦਰਖਤ ਹੈ ਯਾਰ। ਬਾਕੀ ਪਰਿਵਾਰ ਇਹਨੂੰ ਸਾਂਭਣ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਬਾਈ ਨਵਦੀਪ ਸਿੰਘ ਜਿਹੜੇ ਇਟਲੀ 'ਚ ਨੇ, ਇਹ ਉਹਨਾਂ ਦੇ ਪਰਿਵਾਰ ਵੱਲੋਂ ਤੇ ਉਹਨਾਂ ਦੇ ਮਾਤਾ ਜੀ, ਮਾਤਾ ਕੁਲਵੰਤ ਕੌਰ ਜੀ, ਉਹਨਾਂ ਵੱਲੋਂ ਜਿਹੜਾ ਯਤਨ ਕੀਤਾ ਜਾ ਰਿਹਾ ਬਹੁਤ ਇਸ ਬਿਰਖ ਨੂੰ ਬਚਾਉਣ ਲਈ।
ਨਾਂ ਦਿੱਤਾ ਭਾਜੀ ਇਟਲੀ ਚ। ਹਾਂਜੀ ਹਾਂਜੀ।
ਯਾਰ ਉਹਨਾਂ ਦੇ ਇਸ ਯਤਨ ਨੂੰ ਮਤਲਬ ਸਲਾਮ ਆ ਵੀ ਉਹ ਇਸ ਵਿਰਾਸਤ ਨੂੰ ਸੰਭਾਲ ਰਹੇ ਨੇ।
ਇਹਨੂੰ ਹੁਣ ਕਿਸੇ ਤਰ੍ਹਾਂ ਬਚਾਇਆ ਜਾਵੇ ਭਾਜੀ, ਬਿਨਾਂ ਛੇੜੇ ਇਹਦੀ।